ਸਾਰੇ ਭਗਤਾਂ ਨੂੰ ਖੁਸ਼ਖਬਰੀ ਹੈ, ਦੋ ਸੌ ਸੋਲਾਂ ਘੰਟੇ ਦਾ ਜੱਗ, ਅਖੰਡ ਜੱਗ ਆਰੰਭ ਹੋ ਚੁੱਕਿਆ ਹੈ। ਆਪ ਇਸ ਜਗ੍ਹਾ ਤੇ ਆ ਕੇ ਆਪਣੀ ਆਪਣੀ ਆਹੂਤੀ ਪਾਓ।
ਕਿੰਨੀ ਦੇਰ ਤੱਕ ਜਿਹੜਾ ਇਹ ਯੱਗ ਚੱਲੇਗਾ ਜੀ?
ਇਹ ਦੋ ਸੌ ਸੋਲਾਂ ਘੰਟੇ ਚੱਲਣਾ ਹੈ। ਸਤਾਰਾਂ ਤਰੀਕ ਨੂੰ, ਸਤਾਰਾਂ ਤਰੀਕ ਨੂੰ ਸ਼ਾਮ ਦੇ ਛੇ ਵਜੇ ਵਜੇ ਤੱਕ ਇਹ ਚੱਲੇਗਾ।
ਇੱਧਰ ਦੇਖਿਓ ਜੀ। ਕਿਹੜੇ ਕਿਹੜੇ ਸਮਾਜਿਕ ਤੇ ਰਾਜਨੀਤਿਕ ਕਿਹੜੀਆਂ ਕਿਹੜੀਆਂ ਜਿਹੜੇ ਇੱਥੇ ਪਹੁੰਚਣ ਦੀ
ਬਹੁਤ ਸਾਰੀਆਂ ਹਸਤੀਆਂ ਆ ਰਹੀਆਂ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਕੇ ਆਪਣਾ ਮੱਥਾ ਟੇਕਣਗੇ ਔਰ ਆਪਣੇ ਆਹੂਤੀ ਪਾਣਗੇ।
ਕਿੱਥੋਂ ਕਿੱਥੋਂ ਦੀ ਜਿਹੜੇ ਸ਼ਰਧਾਲੂ ਇੱਥੇ ਆਉਣ ਦੀ ਕਿਰਪ ਉਹ ਹੈਗੀ ਹੈ, ਕਿੱਥੋਂ ਕਿੱਥੋਂ ਦੀ ਸ਼ਰਧਾਲੂ ਇੱਥੇ ਆਉਣ ਦੀ?
ਸਾਰ ਕੁਝ ਬਹੁਤ ਸਾਰੇ ਪਹਿਲਾਂ ਹੀ ਬਾਹਰੋਂ ਆ ਚੁੱਕੇ ਹੋਏ ਨੇ, ਯੂ ਐਸ ਏ ਤੋਂ, ਕੈਨੇਡਾ ਤੋਂ, ਯੂ ਕੇ ਤੋਂ, ਆਸਟ੍ਰੇਲੀਆ ਤੋਂ, ਈਵਨ ਬਾਹਰੋਂ ਬੰਬੇ ਤੋਂ, ਦੂਜੀਆਂ ਸਟੇਟਾਂ ਤੋਂ ਵੀ, ਸਾਰੇ ਹਰ ਕੋਨੇ ਤੋਂ ਇਸ ਜੱਗ ਦੇ ਵਿੱਚ ਹਿੱਸਾ ਲੈਣ ਲਈ ਆਲਰੇਡੀ ਆ ਚੁੱਕੇ ਨੇ।
ਜੀ, ਕੀ ਬਾਕੀਆਂ ਨੂੰ ਹਾਲੇ ਜਿਹੜੇ ਨਹੀਂ ਆਏ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਇਹ ਸੁਭਾਗਿਆ ਸਭ ਨੂੰ ਪ੍ਰਾਪਤ ਹੋਵੇ ਔਰ ਆਪਣਾ ਆ ਕੇ ਇੱਥੇ ਆ ਕੇ ਆਹੂਤੀ ਪਾਉਣ।
Thank
ਦੇਖੋ, ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਕਰਮੀਆਂ ਦਾ ਸਾਡੇ ਮਾਂ ਬਗਲਾ ਮੁਖੀ ਪਰਿਵਾਰ 'ਚ ਸਵਾਗਤ ਹੈ। ਮਾਂ ਬਗਲਾ ਮੁਖੀ ਦੀ ਕਿਰਪਾ ਦੇ ਨਾਲ ਦੋ ਸੌ ਸੋਲਾਂ ਘੰਟੇ ਦਾ ਜਿਹੜਾ ਅਖੰਡ ਮਹਾਯੱਗ, ਉਹਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਅੱਜ ਸ਼ੁਰੂਆਤ ਹੋਈ ਹੈ, ਸਤਾਰਾਂ ਤਰੀਕ ਤੱਕ ਲਗਾਤਾਰ ਇਹ ਯੱਗ ਚੱਲਣਾ ਹੈ। ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਇੱਕ ਮਾਧਿਅਮ ਦੇ ਰਾਹੀਂ ਇੱਕ ਸੰਦੇਸ਼ ਜਾਂ ਇੱਕ ਬੇਨਤੀ ਕਰਨਾ ਚਾਹੁੰਦਾ, ਐਡਾ ਵੱਡਾ ਆਯੋਜਨ ਲੁਧਿਆਣੇ ਦੀ ਧਰਤੀ ਤੇ ਹੋ ਰਿਹਾ, ਤੁਸੀਂ ਆ ਕੇ ਜ਼ਰੂਰ ਆਹੂਤੀ ਪਾਓ। ਕਿਸੇ ਨੂੰ ਕਿਸੇ ਜਾਤੀ ਜਾਂ ਧਰਮ ਨਾਲ ਨਹੀਂ ਵੰਡਿਆ ਜਾ ਰਿਹਾ ਔਰ ਨਾ ਹੀ ਕਿਸੇ ਚੀਜ਼ ਦੀ ਕੋਈ ਫੀਸ ਹੈ। ਮੈਨੂੰ ਕੁਝ ਫੋਨ ਆਏ ਵੀ ਯੱਗ ਦੇ ਬੈਠਣ ਦੇ ਕੀ ਚਾਰਜਿਸ ਨੇ, ਕੋਈ ਪ੍ਰੋਟੋਕੋਲ ਦਾ ਨਿਯਮ ਤਾਂ ਨਹੀਂ ਹੈ। ਸਾਡਾ ਤਾਂ ਇੱਕ ਹੀ ਆਪਾਂ ਮਾਂ ਦੇ ਘਰ ਆ ਰਹੇ ਹਾਂ। ਜਦੋਂ ਤੁਸੀਂ ਕਿਸੇ ਆਪਣੀ ਮਾਂ ਦੇ ਘਰ ਜਾਂਦੇ ਹੋ, ਜੋ ਪ੍ਰੋਟੋਕੋਲ ਤੁਹਾਡੇ ਉਸ ਟਾਈਮ ਤੁਹਾਡੇ ਮਨ 'ਚ ਹੁੰਦਾ ਉਹੀ ਪ੍ਰੋਟੋਕੋਲ ਹੈ। ਆਪਾਂ ਆਪਣੀ ਬੇਬੇ ਨੂੰ ਮਿਲਣ ਆਉਣਾ ਹੈ, ਆਹੂਤੀ ਪਾਣੀ ਹੈ, ਇਹ ਭਾਵ ਲੈ ਕੇ ਅਸੀਂ ਆਪਣੀ ਮਾਂ ਦੇ ਘਰ ਚੱਲੇ ਹਾਂ। ਜਿਹੜਾ ਤੁਸੀਂ ਗੱਲ ਕੀਤਾ ਖੂਬਸੂਰਤ ਪੰਡਾਲ, ਐਡਾ ਵੱਡਾ ਉਤਸਵ ਹੋ ਰਿਹਾ ਪੰਜਾਬ ਦੀ ਧਰਤੀ ਤੇ, ਤੇ ਸਾਨੂੰ ਖੁਸ਼ੀ ਹੁੰਦੀ ਆ ਵੀ ਅਸੀਂ ਸਾਡੇ ਆਏ ਗਏ। ਦੇਖੋ, ਕਹਿੰਦੇ ਨਾ ਕਿਸ ਰੂਪ ਮੇ ਨਾਰਾਇਣ ਮਿਲ ਜਾਏਂਗੇ, ਪਤਾ ਨਹੀਂ ਮਾਤਾ ਰਾਣੀ ਕਿਸ ਰੂਪ ਚ ਆਵੇ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਇੱਦਾਂ ਦਾ ਅਰੇਂਜਮੈਂਟ ਕਰਕੇ ਰੱਖੀਏ, ਜੇ ਸਾਡੀ ਮਾਂ ਸਾਕਸ਼ਾਤਕਾਰ ਇੱਥੇ ਆਂਦੀ ਹੈ ਤਾਂ ਉਹ ਵੀ ਆ ਕੇ ਖੁਸ਼ ਹੋਵੇ ਇਸ ਧਰਤੀ ਤੇ ਵੀ ਉਹਦੇ ਬੱਚਿਆਂ ਨੇ ਮਿਹਨਤ ਕੀਤੀ ਹੈ ਔਰ ਮੇਰੇ ਮਾਂ ਬਗਲਾ ਮੁਖੀ ਪਰਿਵਾਰ ਦੀ ਮਿਹਨਤ ਸਾਰੇ ਸਮਾਜ ਦੇ ਲਈ ਹੈ। ਤੁਸੀਂ ਆਓ, ਯੱਗ ਦੇ ਵਿੱਚ ਸ਼ਾਮਿਲ ਹੋ।
ਔਰ ਜਿਵੇਂ ਕਿ ਇੱਥੇ ਹੈ ਅੰਦਰ ਜੱਗ ਦੇ ਵਿੱਚ ਆਹੂਤੀ ਪਾਉਂਦੇ ਨੇ, ਉਹਨਾਂ ਉਹਨਾਂ ਦਾ ਕੀ ਮੈਸੇਜ ਹੈਗਾ ਹੋਰਾਂ ਵਾਸਤੇ?
ਦੇਖੋ, ਮੈਂ ਤਾਂ ਇਹੀ ਕਹਾਂਗਾ, ਇੱਕ ਆਹੂਤੀ ਨਾਲ ਜੇ ਤੁਹਾਡੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਮਿਲਦੀ ਹੈ। ਦੇਖੋ, ਮਾਤਾ ਬਗਲਾ ਮੁਖੀ ਪ੍ਰਤੀ ਲੋਕਾਂ ਦਾ ਬੜਾ ਵੱਡਾ ਇੱਕ ਵਹਿਮ ਸੀ ਵੀ ਇਹ ਤੰਤਰ ਦੀ ਦੇਵੀ ਹੈ। ਮੈਂ ਉਹਨਾਂ ਲੋਕਾਂ ਨੂੰ ਇਹ ਜਵਾਬ ਦੇਣਾ ਚਾਹੁੰਦਾ, ਮਾਂ ਆਦਿ ਸ਼ਕਤੀ ਆਦਿ ਮਾਂ ਜਗਦੰਬਾ, ਉਸ ਤੋਂ ਵੱਡੀ ਇਸ ਸ੍ਰਿਸ਼ਟੀ ਦੇ ਵਿੱਚ ਕੋਈ ਸ਼ਕਤੀ ਨਹੀਂ ਹੈ। ਉਹ ਜਦੋਂ ਮਾਂ ਹੁੰਦੀ ਹੈ, ਮਾਂ ਕਦੀ ਕਿਸੇ ਦਾ ਗਲਤ ਨਹੀਂ ਕਰਦੀ। ਆਮ ਤੌਰ ਤੇ ਪ੍ਰਚਲਨ ਹੈ ਵੀ ਦੁਸ਼ਮਣਾਂ ਦਾ ਜੀ ਐਸਾ ਜੀ ਵੈਸਾ ਜੀ ਚੱਲਦਾ। ਮੈਂ ਇਹ ਗੱਲ ਕਹਿੰਦਾ, ਸਾਡੇ ਦੁਸ਼ਮਣ ਪਛਾਣਨ ਦੀ ਲੋੜ ਹੈ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਜਿਹੜੇ ਸਾਡੇ ਸਹੀ ਦੁਸ਼ਮਣ ਨੇ, ਅਸੀਂ ਉਹਨਾਂ ਨੂੰ ਤਾਂ ਪਛਾਣ ਨਹੀਂ ਰਹੇ, ਅਸੀਂ ਕਿਸੇ ਤੋਂ ਈਰਖਾ ਕਰੀ ਜਾ ਰਹੇ ਹਾਂ, ਉਹ ਗਲਤ ਹੈ। ਅਸੀਂ ਤਾਂ ਇੱਥੇ ਇੱਕੋ ਹੀ ਦੇ ਦਿੰਦੇ ਨੇ ਵੀ ਆਪਸੀ ਇੱਕ ਭਾਈਚਾਰਕ ਸਾਂਝ ਹੋਵੇ, ਘਰ ਘਰ 'ਚ ਸੁੱਖ ਸ਼ਾਂਤੀ ਹੋਵੇ ਔਰ ਸਰਬੱਤ ਦਾ ਭਲਾ ਹੋਵੇ, ਸਾਡਾ ਤਾਂ ਇਹੀ ਉਦੇਸ਼ ਹੈ।
ਲਾਸਟ ਮੈਸੇਜ ਕੀ ਹੈਗਾ?
ਆਓ, ਤੁਹਾਡੇ ਮਾਂ ਬਗਲਾ ਮੁਖੀ ਪਰਿਵਾਰ ਦਾ ਤੁਸੀਂ ਸਾਡੇ ਅੰਗ ਹੋ। ਜਿੱਥੇ ਜਿੱਥੇ ਮੇਰੀ ਆਵਾਜ਼ ਜਾ ਰਹੀ ਹੈ, ਮੈਂ ਇਹੀ ਕਹਾਂਗਾ ਵੀ ਮਾਂ ਬਗਲਾ ਮੁਖੀ ਪਰਿਵਾਰ ਵੱਲੋਂ ਤੁਹਾਨੂੰ ਹੱਥ ਜੋੜ ਖੁੱਲ੍ਹਾ ਸੱਦਾ ਹੈ, ਆਓ ਤੁਸੀਂ ਵੀ ਆਪਣਾ ਜੀਵਨ ਸਫਲ ਕਰੋ। ਜੇ ਸਾਡੇ ਤੇ ਮਹਾਰਾਣੀ ਦੀ ਇੰਨੀ ਕਿਰਪਾ, ਮੇਰੇ ਜੀਵਨ 'ਚ ਇੰਨਾ ਪਰਿਵਰਤਨ ਆਇਆ, ਤਾਂ ਤੁਹਾਡੇ ਜ਼ਰੂਰ ਆਏਗਾ। ਆਓ ਇੱਕ ਵਾਰ ਫਿਰ ਮਾਂ ਬਗਲਾ ਮੁਖੀ ਧਾਮ ਪੱਖੋਵਾਲ ਰੋਡ ਵਿਖੇ ਇਹ ਯੱਗ ਹੋ ਰਿਹਾ, ਤੁਸੀਂ ਆ ਕੇ ਇਹ 'ਚ ਆਹੂਤੀ ਪਾਓ।